ਖੁਸ਼ਬੂਦਾਰ ਜ਼ਿੰਦਗੀ ਬਨਾਉਣ ਵਾਲੇ ਲੇਖ ਭਾਗ ਦੋ ਸੌ ਸਤਾਈ ਦਾ ਹਿੱਸਾ ਦੂਜਾ। ਨਾਨਕ ਪਾਤਸ਼ਾਹ ਜਿੱਥੇ ਵੀ ਬਾਣੀ ਉਚਾਰਨ ਕਰਦੇ ਸਨ, ਉਸ ਤੋਂ ਬਾਅਦ ਫਿਰ ਉਸ ਨੂੰ ਲਿਖ ਲਿਆ ਕਰਦੇ ਸਨ, ਆਪਣੇ ਕੋਲ ਇਕੱਠੀ ਕਰਦੇ ਰਹਿੰਦੇ ਸਨ। ਅਤੇ ਹੋਰ ਜਿਸ ਜਿਸ ਜਗ੍ਹਾ 'ਤੇ ਗਏ, ਉੱਥੇ ਭਗਤਾਂ ਦਾ ਪਤਾ ਲੱਗਿਆ ਕਿ ਭਗਤ ਰੱਬ ਨੂੰ ਪਹੁੰਚਿਆ ਹੋਇਆ ਹੈ। ਉੱਥੋਂ ਬਾਣੀ ਇਕੱਤਰ ਕੀਤੀ ਅਤੇ ਉਸ ਨੂੰ ਵਿਚਾਰਿਆ, ਉਸ ਕਸੌਟੀ 'ਤੇ ਪੂਰੀ ਨਹੀਂ ਉਤਰਦੀ ਸੀ ਤਾਂ ਉਹ ਵੀ ਆਪਣੇ ਕੋਲ ਲਿਖ ਲੈਂਦੇ ਸਨ। ਜਦੋਂ ਗੁਰੂ ਅੰਗਦ ਸਾਹਿਬ ਉਹਨਾਂ ਕੋਲ ਅੱਠ ਸਾਲ ਸੇਵਾ ਵਿੱਚ ਰਹੇ, ਉਹਨਾਂ ਨੇ ਗੁਰਬਾਣੀ ਪੜ੍ਹੀ, ਸੁਣੀ, ਵਿਚਾਰੀ ਅਤੇ ਗੁਰੂ ਸਾਹਿਬ ਕੋਲ ਵੇਖਿਆ ਸਾਰੀ ਇਕੱਤਰ ਹੋਈ ਹੋਈ ਬਾਣੀ ਹੈਗੀ ਹੈ। ਤਾਂ ਉਸ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਦੱਸ ਦਿੱਤਾ ਗੱਦੀ ਦੇਣ ਤੋਂ ਪਹਿਲਾਂ ਕਿ ਮਿਸ਼ਨ ਸਾਡਾ ਹੈ ਕਿ ਅਸੀਂ ਇੱਕ ਸਦੀਵੀ ਦੱਸ ਦਿੱਤਾ ਹੋਵੇਗਾ ਕਿ ਗੁਰੂ ਇੱਕ ਗ੍ਰੰਥ ਦੀ ਰਚਨਾ ਕਰਨੀ ਹੈ ਜੋ ਸ਼ਬਦ ਰੂਪ ਵਿੱਚ ਈਸ਼ਵਰ ਦਾ ਸਾਕਾਰ ਰੂਪ ਹੋਵੇਗਾ, ਨੂੰ ਰਹਿਨੁਮਾਈ ਸੱਚ ਦੇ ਗਿਆਨ ਦੀ ਕਰੇਗਾ। ਕਿਉਂਕਿ ਉਸ ਸਮੇਂ ਬਹੁਤ ਸਾਰੇ ਇੱਧਰ ਉੱਧਰ ਦੀਆਂ ਕਹਾਣੀਆਂ ਸਨ, ਵਰਣਵਾਦ ਬਹੁਤ ਸੀ, ਬਹੁਤ ਗੱਲਾਂ ਸਨ, ਫਿਰਕਿਆਂ ਦੇ ਤਾਂ ਕੋਈ ਹਿਸਾਬ ਹੀ ਨਹੀਂ ਸੀ, ਭੰਬਲ ਭੂਸਾ ਪਿਆ ਹੋਇਆ ਸੀ ਅਤੇ ਸਭ ਆਪਣੇ ਆਪਣੀਆਂ ਰੋਟੀਆਂ ਸੇਕਣ ਲਈ ਆਪਣੇ ਆਪਣੇ ਵਿਚਾਰ ਬਣਾ ਕੇ ਬੈਠੇ ਹੋਏ ਸਨ। ਸੱਚ ਦਾ ਗਿਆਨ ਬਹੁਤ ਕਿਸੇ ਵਿਰਲੇ ਕੋਲ ਸੀ। ਉਹ ਸੱਚੇ ਭਗਤਾਂ ਦੀ ਬਾਣੀ ਗੁਰੂ ਸਾਹਿਬ ਨੇ ਇਕੱਤਰ ਕਰ ਲਈ ਸੀ। ਉਹ ਸਾਰੀ ਆਪਣੀ ਮਿਸ਼ਨ ਗੁਰੂ ਗ੍ਰੰਥ ਸਾਹਿਬ ਭਾਈ ਲਹਿਣਾ ਜੀ ਨੂੰ, ਗੁਰੂ ਅੰਗਦ ਸਾਹਿਬ ਜੀ ਨੂੰ ਦੱਸ ਕੇ ਦੇ ਦਿੱਤਾ, ਦੱਸ ਦਿੱਤਾ ਸੀ ਗੁਰਗੱਦੀ ਦੇਣ ਸਮੇਂ। ਗੁਰੂ ਅੰਗਦ ਸਾਹਿਬ ਜੀ ਨੇ ਜੋ ਕਿ ਬਾਣੀ ਤਾਂ ਗੁਰੂ ਨਾਨਕ ਸਾਹਿਬ ਦੀ ਪੰਜਾਬੀ ਵਿੱਚ ਹੀ ਸੀ, ਪਰ ਸ਼ੁੱਧ ਉਸ ਦਾ ਵੀ ਉਚਾਰਨ ਜਾਂ ਵਿਆ ਵਿਆਕਰਨ ਵੀ ਨਹੀਂ ਸੀਗਾ, ਕਿਉਂਕਿ ਉਸ ਵੇਲੇ ਕੋਈ ਬਹੁਤੀ ਪੜ੍ਹਾਈ ਨਹੀਂ ਕਰਾਈ ਜਾਂਦੀ ਸੀਗੀ ਲੋਕਾਂ ਵਿੱਚ। ਮੁਗਲ ਰਾਜ ਸੀ, ਉਰਦੂ ਦਾ ਬੋਲਬਾਲਾ ਸੀਗਾ ਜਾਂ ਫਾਰਸੀ ਦਾ ਫਾਰਸੀ ਦਾ ਬੋਲਬਾਲਾ ਸੀ, ਅਰਬੀ ਵੀ ਪੜ੍ਹਾਈ ਜਾਂਦੀ ਸੀ। ਤਾਂ ਗੁਰੂ ਅੰਗਦ ਸਾਹਿਬ ਜੀ ਨੇ ਇਸ ਨੂੰ ਗੁਰਮੁਖ ਉਚਾਰਨ, ਲਗਾ ਮਾਤਰਾ, ਵਿਆਕਰਨ, ਮੁਹਾਰਨੀਆਂ ਸਭ ਪੂਰਾ ਸਹੀ ਬਣਾ ਦਿੱਤਾ। ਉਹਨੂੰ ਗੁਰਮੁਖੀ ਬਣ ਗਈ। ਗੁਰੂ ਦੇ ਮੁਖ ਚੋਂ ਫਿਰ ਨਿਕਲੇ ਹੋਏ ਸ਼ਬਦਾਂ ਦੀ ਬਾਣੀ ਜੋ ਬਣੀ, ਉਸਨੂੰ ਅਸੀਂ ਗੁਰਮੁਖੀ ਕਹਿੰਦੇ। ਅਤੇ ਗੁਰੂ ਅੰਗਦ ਸਾਹਿਬ ਜੀ ਨੇ ਫਿਰ ਆਪਣੀ ਬਾਣੀ ਜਿਹੜੀ ਰਚੀ, ਉਹ ਵੀ ਉਸੇ ਤਰ੍ਹਾਂ ਉਹਨਾਂ ਨੇ ਲਿਖਦੇ ਗਏ, ਲਿਖਦੇ ਗਏ। ਅਤੇ ਜਦੋਂ ਗੁਰੂ ਅਮਰਦਾਸ ਜੀ ਨੂੰ ਸੇਵਾ ਗੁਰਗੱਦੀ ਦੀ ਦਿੱਤੀ, ਤਾਂ ਉਹਨਾਂ ਨੂੰ ਵੀ ਸਾਰੀ ਬਾਣੀ ਗੁਰੂ ਨਾਨਕ ਸਾਹਿਬ ਵਾਲੀ ਵੀ ਅਤੇ ਆਪਣੀ ਵੀ, ਅਤੇ ਅਗਲਾ ਉਹਨਾਂ ਦਾ ਬਾਣੀ ਇਕੱਤਰ ਕਰਨ ਦਾ ਮਿਸ਼ਨ ਵੀ ਸਮਝਾ ਦਿੱਤਾ ਕਿ ਗੁਰੂ ਗ੍ਰੰਥ ਸਾਹਿਬ ਇੱਕ ਸਮੇਂ ਆ ਕੇ ਅੱਗੇ ਉਸ ਦੀ ਸੰਪਾਦਨਾ ਹੋਵੇਗੀ, ਤੁਸੀਂ ਅਗਲੇ ਆਪਣੇ ਗਿਆਨਸ਼ੀਲ ਨੂੰ, ਗੱਦੀਦਾਰ ਨੂੰ ਬਾਣੀ ਸੌਂਪ ਦੇਣੀ ਹੈ। ਗੁਰੂ ਅਮਰਦਾਸ ਜੀ ਨੇ ਵੀ ਤੇਈ ਸਾਲ ਗੁਰਗੱਦੀ 'ਤੇ ਰਹੇ ਅਤੇ ਕਾਫੀ ਬਾਣੀ ਉਹਨਾਂ ਨੇ ਵੀ ਰਚੀ, ਬਹੁਤ ਸਾਰੀ ਬਾਣੀ, ਬੜੇ ਸਮਾਜ ਸੁਧਾਰ ਵੀ ਕੀਤੇ ਉਹਨਾਂ ਨੇ, ਬੜੀਆਂ ਕੁਰੀਤੀਆਂ ਨੂੰ ਦੂਰ ਵੀ ਕੀਤਾ ਅਤੇ ਬਾਣੀ ਵਿੱਚ ਉਹਨਾਂ ਨੇ ਉਹਦੇ ਅੰਕਿਤ ਵੀ ਕੀਤਾ। ਗੁਰੂ ਅਮਰਦਾਸ ਜੀ ਨੇ ਵੀ ਬਾਣੀ ਆਪਣੀ ਸਾਰੀ ਇਕੱਠੀ ਕੀਤੀ ਹੋਈ ਪਿਛਲੀ ਤਿੰਨਾਂ ਗੁਰੂ ਸਾਹਿਬਾਨਾਂ ਵਾਲੀ, ਉਹ ਗੁਰੂ ਰਾਮਦਾਸ ਜੀ ਨੂੰ ਦੇ ਕੇ ਸੰਸਾਰ ਤੋਂ ਕੂਚ ਕਰ ਗਏ, ਅਕਾਲ ਚਲਾਣਾ ਕਰ ਗਏ ਸਨ। ਤਾਂ ਗੁਰੂ ਗੁਰੂ ਰਾਮਦਾਸ ਜੀ ਨੇ ਵੀ ਬਹੁਤ ਬਾਣੀ ਰਚੀ, ਬੜੇ ਸਮਾਜ ਸੁਧਾਰ ਕੀਤੇ, ਸ੍ਰੀ ਹਰਿਮੰਦਰ ਸਾਹਿਬ ਦੀ ਰਚਨਾ ਕਰਵਾਈ, ਅੰਮ੍ਰਿਤਸਰ ਨੂੰ ਵਸਾਇਆ ਅਤੇ ਸੱਚ ਦੀ ਬਾਣੀ, ਨਿਰੋਲ ਸੇਵਾ ਦੀ ਬਾਣੀ ਦੇ ਉੱਤੇ ਪੂਰਾ ਜ਼ੋਰ ਦਿੱਤਾ। ਲੋਕ ਬੜੇ ਹੀ ਬਾਣੀ ਤੋਂ ਆਕਰਸ਼ਿਤ ਹੁੰਦੇ ਸਨ। ਬਾਣੀ ਦਾ ਕੀਰਤਨ ਹਰ ਗੁਰੂ ਸਾਹਿਬਾਨ ਦੇ ਸਮੇਂ ਸਵੇਰੇ ਸ਼ਾਮ ਦਰਬਾਰ ਦੇ ਵਿੱਚ ਹੋਇਆ ਕਰਦਾ ਸੀ। ਗੁਰਬਾਣੀ ਗਾਈ ਜਾਂਦੀ ਸੀ, ਰਬਾਬ ਸੰਗੀਤ ਰਾਹੀਂ ਜਾਂ ਫਿਰ ਸਰੰਦਾ ਨਾਲ ਬਾਣੀ ਗਾਈ ਜਾਂਦੀ ਸੀਗੀ। ਇਹ ਸਿਲਸਿਲਾ ਗੁਰੂ ਨਾਨਕ ਸਾਹਿਬ ਤੋਂ ਚੱਲਿਆ ਹੋਇਆ ਸਾਰੇ ਗੁਰੂ ਸਾਹਿਬਾਨਾਂ ਦੇ ਟਾਈਮ ਹੁੰਦਾ ਰਿਹਾ ਹੈ।
ਗੁਰੂ ਰਾਮਦਾਸ ਜੀ ਨੇ ਆਪਣੀ ਬਾਣੀ ਦੇ ਨਾਲ ਬਾਕੀ ਸਾਰੀ ਬਾਣੀਆਂ ਇਕੱਠੀਆਂ ਇਕੱਤਰ ਆਪਣੇ ਪਰਲੋਕ ਸਿਧਾਰਨ ਸਮੇਂ ਗੁਰੂ ਅਰਜਨ ਸਾਹਿਬ ਜੀ ਨੂੰ ਸੌਂਪ ਦਿੱਤੀਆਂ ਸਨ ਅਤੇ ਸਾਰਾ ਅਗਲਾ ਮਿਸ਼ਨ ਗੁਰੂ ਅਮਰ ਅਰਜਨ ਸਾਹਿਬ ਜੀ ਨੂੰ ਦੱਸ ਦਿੱਤਾ ਗਿਆ ਸੀ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਦਾ ਪਾਤਸ਼ਾਹ ਦਾ ਵਿਚਾਰ ਜੋ ਹੈ ਸੀ, ਉਹ ਗੁਰੂ ਅਰਜਨ ਸਾਹਿਬ ਜੀ ਨੂੰ ਦੱਸ ਦਿੱਤਾ ਸੀ ਕਿ ਐਸਾ ਗ੍ਰੰਥ ਬਣਾਉਣਾ ਹੈ ਜੋ ਸੱਚਾ, ਨਿਰੋਲ ਸੱਚਾ ਹੋਵੇ ਅਤੇ ਸਾਰੀ ਦੁਨੀਆ ਦੀ ਰਹਿਨੁਮਾਈ ਕਰ ਸਕੇ, ਕਿਸੇ ਵੀ ਬਿਨ ਭੇਦ ਤੋਂ ਬਿਨਾਂ, ਬਿਲਕੁਲ ਨਿਰੋਲ ਸੱਚ ਦੇ ਆਧਾਰ 'ਤੇ। ਸਾਰਾ ਸੰਸਾਰ ਈਸ਼ਵਰ ਦਾ ਦੀ ਰਚਨਾ ਹੈ। ਸਾਰੇ ਜੀਵ, ਸਾਰੇ ਮਨੁੱਖ ਅਸੀਂ ਇੱਕੋ ਇੱਕ ਈਸ਼ਵਰ ਦੇ ਹੀ ਬੱਚੇ ਹਾਂ। ਉਸਦਾ ਕੋਈ ਧਰਮ ਨਹੀਂ, ਉਹਦਾ ਇੱਕੋ ਹੀ ਧਰਮ ਹੈ ਸੱਚ। ਉਹ ਸੱਚ ਹੈ, ਸੱਚ ਹੀ ਉਸਦਾ ਧਰਮ ਹੈ ਅਤੇ ਸੱਚ ਹੀ ਅਸੀਂ ਸਭ ਨੇ ਸਿੱਖਣਾ ਹੈ, ਮੰਨਣਾ ਹੈ, ਸਚਿਆਰ ਬਣਨਾ ਹੈ, ਸੱਚਾ ਜੀਵਨ ਜੀਣਾ ਹੈ। ਇਸ ਉਦੇਸ਼ ਨਾਲ ਇਹ ਕੰਮ ਹੋ ਰਿਹਾ ਸੀ। ਬੜੀ ਦੂਰ ਦੀ ਲੰਬੀ ਸੋਚ ਸੀ ਗੁਰੂ ਸਾਹਿਬਾਨ ਦੀ। ਸੋ ਗੁਰੂ ਅਰਜਨ ਸਾਹਿਬ ਜੀ ਨੂੰ ਸਭ ਕੁਝ ਸੌਂਪ ਕੇ ਗੁਰੂ ਰਾਮਦਾਸ ਜੀ ਚਲਾਣਾ ਕਰ ਗਏ। ਬਾਕੀ ਅਗਲੇ ਹਿੱਸੇ ਵਿੱਚ ਆਪ ਜੀ ਨੂੰ ਵਿਚਾਰ ਕਰਾਂਗੇ। ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।